ਮੇਰਾ ਨਾਮ ਵਿਨੋਦ ਚੁੱਗ ਹੈ ਜੀ, ਮੈਂ ਵਾਈਸ ਪ੍ਰਧਾਨ ਹਾਂ ਪੰਜਾਬ ਏਟਕ ਦਾ। ਮੈਂ ਦੱਸਣਾ ਚਾਹੁੰਦਾ ਵੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਹੈ ਲਾਲੜੂ ਦੇ ਵਿੱਚ ਨਗਰ ਕੌਂਸਲ ਹੋਂਦ ਦੇ ਵਿੱਚ ਆਈ ਸੀ। ਉਸੀ ਸਮੇਂ ਤੋਂ ਜਿਹੜਾ ਸਫਾਈ ਮਜ਼ਦੂਰ ਜਿਹੜਾ ਨਗਰ ਕੌਂਸਲ ਦੇ ਵਿੱਚ ਲਗਾਤਾਰ ਇੱਕ ਸੌ ਸੱਤ ਕਿਰਤੀ ਕੰਮ ਕਰਦੇ ਆ ਰਹੇ ਹਨ। ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਹੁਕਮ ਕੀਤੇ ਗਏ ਸਨ ਵੀ ਸ- ਪੰਜਾਬ ਦੇ ਸਾਰੇ ਸਫਾਈ ਮਜ਼ਦੂਰਾਂ ਨੂੰ ਜਿਹੜਾ ਹੈ ਨਗਰ ਕੌਂਸਲਾਂ ਦੇ ਅਧੀਨ ਲਿਆ ਜਾਵੇ ਔਰ ਠੇਕੇਦਾਰੀ ਸਿਸਟਮ ਨੂੰ ਸਮਾਪਤ ਕੀਤਾ ਜਾਵੇ। ਮਗਰ ਲਾਲੜੂ ਦੇ ਵਿੱਚ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇੱਕ ਸੌ ਸੱਤ ਕਰਮਚਾਰੀਆਂ ਦਾ ਮਤਾ ਪਾਸ ਕਰਨ ਦੇ ਬਾਵਜੂਦ ਜਿਹੜਾ ਇੱਥੇ ਸਿਰਫ ਛਿਆਲੀ ਕਰਮਚਾਰੀ ਨੂੰ ਨਗਰ ਕੌਂਸਲ ਦੇ ਅਧੀਨ ਦੋ ਹਜ਼ਾਰ ਬਾਈ ਦੇ ਵਿੱਚ ਲਿਆ ਗਿਆ ਔਰ ਉਸ ਤੋਂ ਬਾਅਦ ਲਗਾਤਾਰ ਸਫਾਈ ਮਜ਼ਦੂਰ ਪਿਛਲੇ ਤਿੰਨ ਸਾਲਾਂ ਤੋਂ ਮੰਗ ਕਰ ਰਹੇ ਹਨ ਵੀ ਉਹਨਾਂ ਨੂੰ ਜਿਹੜਾ ਨਗਰ ਕੌਂਸਲ ਦੇ ਅਧੀਨ ਰੱਖਿਆ ਜਾਵੇ, ਪਰੰਤੂ ਇੱਥੋਂ ਦੇ ਅਧਿਕਾਰੀਆਂ ਦੇ ਸਿਰ ਤੇ ਜੂੰ ਤੱਕ ਨਹੀਂ ਸਰਕ ਰਹੀ ਹੈ। ਲਗਾਤਾਰ ਮਜ਼ਦੂਰ ਪ੍ਰੋਟੈਸਟ ਕਰ ਰਹੇ ਹਨ, ਹੜਤਾਲਾਂ ਕਰ ਰਹੇ ਹਨ, ਇਹਦੇ ਬਾਵਜੂਦ ਵੀ ਜਿਹੜਾ ਉਹ ਉਹਨਾਂ ਨੂੰ ਰੱਖਣ ਲਈ ਤਿਆਰ ਨਹੀਂ ਹਨ। ਤੇ ਪਿਛਲੇ ਤਿੰਨ ਦਿਨਾਂ ਤੋਂ ਜਿਹੜੀ ਹੈ ਸਫਾਈ ਮਜ਼ਦੂਰਾਂ ਵੱਲੋਂ ਜਿਹੜੀ ਹੈ ਲਾਲੜੂ ਦੇ ਵਿੱਚ ਲ- ਆਪਣਾ ਕੰਮਕਾਰ ਛੱਡ ਕੇ ਹੜਤਾਲ ਤੇ ਬੈਠੇ ਹਨ ਤੇ ਉਹਨਾਂ ਨੇ ਮੰਗ ਕੀਤੀ ਹੈ ਵੀ ਜਿਹੜੇ ਜਿਹੜੇ ਸਫਾਈ ਮਜ਼ਦੂਰਾਂ ਨੂੰ ਹੁਣ ਤੱਕ ਪੱਕਾ ਨਹੀਂ ਕੀਤਾ ਗਿਆ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਉਸ ਤੋਂ ਇਲਾਵਾ ਇੱਥੇ ਸਫਾਈ ਮਜ਼ਦੂਰਾਂ ਦੇ ਉੱਤੇ ਇੱਕ ਠੇਕੇਦਾਰ ਅਸ਼ਵਨੀ ਰਾਓ ਰੱਖਿਆ ਗਿਆ, ਜਿਹੜਾ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮਿਲ ਕੇ ਇੱਥੋਂ ਸਰਕਾਰੀ ਖਜ਼ਾਨੇ ਨੂੰ ਬਹੁਤ ਵੱਡਾ ਚੂਨਾ ਲਾਇਆ ਜਾ ਰਿਹਾ ਹੈ। ਇਹਨਾਂ ਵ- ਵਰਕਰਾਂ ਦੀ ਗੈਰ ਹਾਜ਼ਰੀਆਂ ਦੇ ਬਿੱਲ ਗੈਰ ਕਾਨੂੰਨੀ ਤਰੀਕੇ ਨਾਲ ਤਿਆਰ ਕਰਕੇ ਉਹਨਾਂ ਹਾਜ਼ਰੀਆਂ ਦੇ ਬਿੱਲ ਆਪਣੀ ਜੇਬ ਦੇ ਵਿੱਚ ਪਾ ਰਹੇ ਹਨ। ਅਤੇ ਅੱਜ ਅਸੀਂ ਜਿਹੜੀ ਹੈ ਇਹਨਾਂ ਧਰਨੇ ਦੁਆਰਾ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਨੂੰ ਇਹਨਾਂ ਅਫਸਰਾਂ ਦੀ, ਇਹਨਾਂ ਠੇਕੇਦਾਰਾਂ ਦੀ ਉੱਚ ਪੱਧਰੀ ਇੱਕ ਜਾਂਚ ਪੜਤਾਲ ਕੀਤੀ ਜਾਵੇ। ਇਸ ਸਬੰਧ ਦੇ ਵਿੱਚ ਜਿਹੜੀ ਹੈ ਸਾਡੇ ਵੱਲੋਂ ਆਪਣੇ ਹਾਈ ਕੋਰਟ ਦੇ ਵਕੀਲ ਸਾਹਿਬ ਵੱਲੋਂ ਇੱਕ ਲੀਗਲ ਨੋਟਿਸ ਵੀ ਜਿਹੜਾ ਇਹਨਾਂ ਨੂੰ ਜਾਰੀ ਕੀਤਾ ਗਿਆ ਹੈ ਵੀ ਇਹਨਾਂ ਸਾਰੇ ਮਾਮਲੇ ਦੀ ਜਾਂਚ ਪੜਤਾਲ ਕਰਕੇ ਇਹਨਾਂ ਅਫਸਰਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਇਹ ਮੰਗ ਕਰਦੇ ਹਾਂ ਵੀ ਛ- ਛੇਤੀ ਤੋਂ ਛੇਤੀ ਇਹਨਾਂ ਮਜ਼ਦੂਰਾਂ ਨੂੰ ਨਗਰ ਕੌਂਸਲ ਦੇ ਅਧੀਨ ਲਿਆ ਜਾਵੇ ਔਰ ਜਿਹੜਾ ਵਰਕਰਾਂ ਦਾ ਕੱਟਿਆ ਗਿਆ ਪੀਐਫ ਦਾ ਪੈਸਾ ਹੈ, ਉਹ ਵਿਭਾਗ ਦੇ ਵਿੱਚ ਜਮ੍ਹਾਂ ਕਰਾਇਆ ਗਏ ਜਮ੍ਹਾਂ ਕਰਾਇਆ ਜਾਏ। ਜਦੋਂ ਤੱਕ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮਜ਼ਦੂਰ ਲਗਾਤਾਰ ਹੜਤਾਲ ਤੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣੇ ਹੋਰ ਸੰਘਰਸ਼ ਨੂੰ ਤਿੱਖਾ ਤੇ ਤੇਜ਼ ਕਰਨਗੇ ਔਰ ਇਹ ਪੰਜਾਬ ਏਟਕ ਜਿਹੜੀ ਹੈ ਮਜ਼ਦੂਰਾਂ ਦੀ ਪਿੱਠ ਤੇ ਖੜੀ ਹੈ, ਲਗਾਤਾਰ ਇਹਨਾਂ ਦੀ ਜਿੱਤ ਤੱਕ ਜਿਹੜਾ ਇਹਨਾਂ ਦਾ ਡਟ ਕੇ ਸਾਥ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਵਰਕਰਾਂ ਦਾ ਮਿਨੀਮਮ ਵੇਜ ਹੈ ਜਿਹੜਾ, ਉਹਦੇ ਵਿੱਚ ਹੁਣ ਤੱਕ ਪਿਛਲੇ ਬਾਰਾਂ ਸਾਲ ਤੋਂ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਮਜ਼ਦੂਰਾਂ ਨੂੰ ਆਪਣੀ ਤਨਖਾਹਾਂ ਦਾ ਗੁਜ਼ਾਰਾ ਕਰਨਾ ਵੀ ਬਹੁਤ ਮੁਸ਼ਕਿਲ ਹੋਇਆ ਪਿਆ। ਅਸੀਂ ਮੰਗ ਕਰਦੇ ਹਾਂ ਭ- ਭਗਵੰਤ ਮਾਨ ਸਰਕਾਰ ਤੋਂ, ਪਿਛਲੇ ਬਾਰਾਂ ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਜਿਹੜਾ ਮਿਨੀਮਮ ਵੇਜ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਜਦੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਬਣਨ ਦੌਰਾਨ ਮਾ- ਮਾਨ ਸਾਹਿਬ ਨੇ ਖੁਦ ਐਲਾਨ ਕੀਤਾ ਸੀਗਾ ਵੀ ਜਿਹੜਾ ਹਰਾ ਪੈਨ ਹੈ ਉਹ ਸਭ ਤੋਂ ਪਹਿਲਾਂ ਮਜ਼ਦੂਰਾਂ ਦੇ ਭਵਿੱਖ ਲਈ ਔਰ ਮਜ਼ਦੂਰਾਂ ਦੇ ਹੱਕਾਂ ਲਈ ਚੱਲੂਗਾ। ਉਹ ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਹੜਾ ਹਰਾ ਪੈਨ ਹੈ ਉਹ ਕਿੱਥੇ ਗਵਾਚ ਗਿਆ ਹੈ? ਜਿਹੜਾ ਅੱਜ ਮਜ਼ਦੂਰ ਸੜਕਾਂ ਦੇ ਉਤਰ ਕੇ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰ ਰਿਹਾ ਹੈ, ਉਹਨਾਂ ਦੇ ਬਾਰੇ ਕਿਉਂ ਨਹੀਂ ਸ- ਸਰਕਾਰ ਸੁਣ ਰਹੀ ਹੈ? ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਹੈ ਮਜ਼ਦੂਰਾਂ ਦੀਆਂ ਮੰਗਾਂ ਛੇਤੀ ਮੰਨੀਆਂ ਜਾਣ।
ਲਗਾਤਾਰ ਇਸ ਧਰਨੇ ਨੂੰ ਚਲਾ ਰਹੇ ਹਾਂ।
ਜਿਹੜਾ ਕਿ ਈਓ ਸਾਹਿਬ ਨੂੰ ਮੰਗ ਪੱਤਰ ਦਿਆ ਹੋਇਆ, ਉਸ ਮੰਗਾਂ ਤੇ ਹਲੇ ਤੱਕ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨੇ ਵਰਕਰਾਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰੀ। ਇਸ ਗੱਲ ਦਾ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਇਸ ਰੋਸ ਨੂੰ ਦੇਖਦੇ ਹੋਏ ਅਸੀਂ ਇਸ ਧਰਨੇ ਨੂੰ ਲਗਾਤਾਰ ਅੱਗੇ ਅਸੀਂ ਇਸ ਨੂੰ ਚਲਾਵਾਂਗੇ, ਤੇਜ਼ ਕਰਾਂਗੇ। ਹੋ ਸਕਿਆ ਤਾਂ ਅਸੀਂ ਮ- ਸੋਮਵਾਰ ਤੋਂ ਬਾਅਦ, ਆਉਣ ਵਾਲੇ ਸੋਮਵਾਰ ਨੂੰ ਅਸੀਂ ਵਰਕਰਾਂ ਦੇ ਵਰਕਰ ਸਾਰੇ ਮਿਲ ਕੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਪੁਤਲੇ ਵੀ ਫੂਕਾਂਗੇ ਤੇ ਇਸ ਸੰਘਰਸ਼ ਨੂੰ ਹੋਰ ਜ਼ਿਆਦਾ ਤੇਜ਼ ਕਰਾਂਗੇ, ਕਿਉਂਕਿ ਜਿਹੜੀਆਂ ਮੰਗਾਂ ਅਸੀਂ ਮੰਗ ਰਹੇ ਹਾਂ, ਇਹ ਅਸੀਂ ਅੱਜ ਨਹੀਂ ਮੰਗਣ ਲੱਗੇ। ਇਹ ਪਿਛਲੇ ਤੋਂ ਲਗਾਤਾਰ ਜਿਹੜੇ ਚਾਲੀ ਬੰਦੇ ਪੱਕੇ ਕਰਨੇ ਸੀ, ਆਪਾਂ ਨੂੰ ਕਮੇਟੀ ਰੋਲ ਤੇ ਕਰਨੇ ਸੀ, ਇਹ ਲਗਾਤਾਰ ਤਿੰਨ ਸਾਲ ਇਹਨਾਂ ਦੀ ਉਮਰ ਦੇ ਉਮਰ ਦੇ ਨਾਲ ਖਿਲਵਾੜ ਕਰਿਆ ਹੋਇਆ। ਇਹ ਬਿਲਕੁਲ ਹੀ ਬਰਦਾਸ਼ਤਯੋਗ ਨਹੀਂ ਗੱਲ ਹੈ। ਸਾਡੇ ਜਿਹੜੇ ਵਰਕਰ ਆ, ਉਹਨਾਂ ਨੂੰ ਚਾਲੀ ਬੰਦਿਆਂ ਨੂੰ ਜਿਹੜਾ ਕਿ ਕਮੇਟੀ ਰੋਲ ਤੇ ਕਰਿਆ ਜਾਵੇ ਤੇ ਜਿਹੜਾ ਠੇਕੇਦਾਰ ਕੋਲ ਈਪੀਐਫ ਦਾ ਪੈਸਾ ਰੁਕਿਆ ਹੋਇਆ, ਉਸ ਪੈਸੇ ਨੂੰ ਜਲਦ ਇਹ ਜਮ੍ਹਾਂ ਕਰਾਉਣ। ਨਹੀਂ ਕਰਾਏ ਤਾਂ ਅਸੀਂ ਧਰਨੇ ਨੂੰ ਹੋਰ ਤਿੱਖਾ ਕਰਨਗੇ। ਸਾਡੇ ਨਾਲ ਜਿਹੜੇ ਪ੍ਰਧਾਨ ਸਾਡੇ ਵਿਨੋਦ ਚੁੱਗ ਜੀ ਨੇ, ਇਹ ਵੀ ਇਸ ਗੱਲ ਦੀ ਸਮਰੱਥਾ ਕਰਦੇ ਆ ਕਿ ਜਿੰਨੇ ਵੀ ਸਾਡੇ ਕਾਮਰੇਡ ਸਾਥੀ ਆ, ਜਿ- ਜਿੰਨੇ ਵੀ ਸਾਡੇ ਨੇੜੇ ਦੇ ਜੀਰਕਪੁਰ, ਡੇਰਾਬੱਸੀ, ਬਨੂੜ, ਖਰੜ, ਕੁਰਾਲੀ ਤੇ ਹੋਰ ਵੀ ਅਸੀਂ ਪੰਜਾਬ ਲੈਵਲ ਤੋਂ ਜਿੰਨੇ ਵੀ ਪ੍ਰਧਾਨ ਹੈ, ਸਾਰਿਆਂ ਨੂੰ ਇਹ ਬੇਨਤੀ ਕਰਾਂਗੇ, ਉਰੇ ਬੁਲਾ ਕੇ ਅਸੀਂ ਨਗਰ ਕੌਂਸਲ ਦੇ ਅੱਗੇ ਇਸ ਧਰਨੇ ਨੂੰ ਹੋਰ ਵੀ ਜ਼ਿਆਦਾ ਤੇਜ਼ ਅਤੇ ਤਿੱਖਾ ਕਰਾਂਗੇ।